ਪਿੰਡ ਦਾ ਬੰਦੇ ਆ।
ਫੜਾ ਦੇ ਕਿਸੇ ਨੇ। ਕੀ ਕਿੱਥੇ ਲਿਆ?
ਬਸ 2 ਮਿੰਟ, ਉਸੇ ਦੀ ਬਦੌਲਤ ਹੈ।
ਕੋਈ ਗੱਲ ਨਹੀਂ, ਆਰਾਮ ਨਾਲ, ਡਰ ਓਏ ਨਹੀਂ, ਕੋਈ ਗੱਲ ਨਹੀਂ, ਜੇ ਵਿਆਹ ਸ਼ਾਦੀਆਂ 10-20 ਰੁਪਏ ਨੂੰ ਅਸੀਂ ਕੀ ਕਰਨਾ?
ਕਰਦੇ ਕਿ ਨਹੀਂ ਤਾਂ ਹੈ ਤਾਂ ਖਾਮਖਾਈ ਕਿਉਂ ਸਵਾਰੀਆਂ ਨੇ ਪਰੇਸ਼ਾਨ।
ਐਨਕਾਂ ਲਾਓ। ਕੀ ਨਾਮ ਹੈ?
ਬਸ ਉੱਥੇ ਲੈ ਲਓ ਜੀ ਅੱਗੇ।
ਆਧਾਰ ਕਾਰਡ ਵਗੈਰਾ।
ਨਾਕੇ ਲਗਾਏ, ਕਿਸ ਸੰਬੰਧ ਚ ਲਾਏ ਗਏ ਨੇ ਸਰ?
ਇਹ ਸਾਡੇ ਸੀਨੀਅਰ ਆਫੀਸਰ ਮਾਨਯੋਗ ਡੀਜੀਪੀ ਲਾਅ ਐਂਡ ਆਰਡਰ ਜੀ ਦੇ ਹੁਕਮਾਂ ਰਾਹੀਂ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਸਟੇਟ ਨਾਲ ਆਪਣੀ ਹੱਦ ਲੱਗਦੀ ਹੋਵੇ, ਜਿਵੇਂ ਹਰਿਆਣਾ ਬਾਰਡਰ ਲੱਗ ਰਿਹਾ, ਸਾਡੇ ਮੂਨਕ 'ਚ ਲੱਗ ਰਿਹਾ, ਤਾਂ ਇਹਦੇ ਚੋਂ ਜਿੰਨੀਆਂ ਵੀ ਗੱਡੀਆਂ ਆਉਂਦੀਆਂ ਨੇ, ਕੋਈ ਸ਼ੱਕੀ ਵਿਅਕਤੀ ਸਾਨੂੰ ਲੱਗਦਾ ਹੈ, ਤਾਂ ਉਹਦੀ ਐਕਸਟੈਂਸਿਵ ਤੇ ਬਰੀਕੀ ਨਾਲ ਚੈਕਿੰਗ ਕਰਨ ਸੰਬੰਧੀ ਇਹ ਨਾਕੇ ਲਗਾਏ ਗਏ ਨੇ, ਤਾਂ ਕਿ ਕੋਈ ਵੀ ਜਿਹੜਾ ਸ਼ਰਾਰਤੀ ਤੱਤਵ ਹੈ ਜਾਂ ਸ਼ਰਾਰਤੀ ਅਨਸਰ ਹੈ, ਉਸ ਤੇ ਉਹਦੀ ਬਣਦੀ ਕਾਰਵਾਈ ਕੀਤੀ ਜਾਵੇ।
ਨਸ਼ਿਆਂ ਵਿਰੁੱਧ ਕਿਵੇਂ ਤੁਸੀਂ ਚੱਲ ਰਹੇ ਹੋ ਸਰ?
ਇਹ ਨਾਕਾ ਵੀ ਜਿਹੜਾ ਲਗਾਇਆ ਗਿਆ ਹੈ ਤੇ ਇਸ ਤੋਂ ਇਲਾਵਾ ਵੀ ਨਸ਼ਿਆਂ ਵਿਰੁੱਧ ਜਿਹੜੀ ਹੁਣ ਲੜਾਈ, ਜਿਹੜਾ ਯੁੱਧ ਸਾਡਾ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਆਫੀਸਰ ਵੱਲੋਂ ਕੀਤਾ ਗਿਆ ਹੈ, ਉਸ ਦੇ ਰਿਗਾਰਡਿੰਗ ਇਹ ਨਾਕਾਬੰਦੀ ਕੀਤੀ ਗਈ ਹੈ। ਕੋਈ ਵੀ ਵਿਅਕਤੀ ਜੇ ਕੋਈ ਬਾਹਰਲੇ ਰਾਜ ਤੋਂ, ਕਿਸੇ ਹੋਰ ਸੂਬੇ ਤੋਂ ਆ ਕੇ ਨਸ਼ਾ ਉਰੇ ਸਪਲਾਈ ਕਰਨ ਦੀ ਹਿੰਮਤ ਕਰਦਾ ਹੈ, ਤਾਂ ਇਹਨਾਂ ਨਾਕਿਆਂ ਦੁਆਰਾ ਅਸੀਂ ਉਹਨਾਂ ਨੂੰ ਚੈੱਕ ਕਰਕੇ, ਉਹਨਾਂ ਵੱਲੋਂ ਬਰਾਮਦਗੀ ਕਰਕੇ ਉਹਨਾਂ ਨੂੰ ਉਹਨਾਂ ਦੇ ਬਣਦੇ ਅੰਜਾਮ ਤੱਕ ਭੇਜਾਂਗੇ।
ਸਰ, ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਨੂੰ ਲੈ ਕੇ, ਕੀ ਆਪਣੇ ਇਲਾਕੇ 'ਚ ਵੀ ਇਹ ਜਿਹੀ ਕੋਈ ਮੁਹਿੰਮ ਚਲਾਈ ਜਾਊਗੀ? ਕਿਉਂਕਿ ਗੱਲ ਕਰੀਏ ਤਾਂ ਜਾਖਲ ਤੇ ਇਸ ਤਰਫ ਟੋਹਾਣਾ, ਇਹਨਾਂ ਦੇ ਵਿੱਚੋਂ ਵੱਡੀ ਖੇਪ ਦੇ ਵਿੱਚ ਛੋਟੇ-ਛੋਟੇ ਰਸਤਿਆਂ ਦੇ ਰਾਹੀਂ ਜਿਹੜਾ ਨਸ਼ਾ ਸਪਲਾਈ ਹੁੰਦਾ ਪਿੰਡਾਂ ਦੇ ਵਿੱਚ।
ਬਿਲਕੁਲ ਜੀ, ਸਾਡੇ ਜਿਹੜੇ ਐਂਟਰੀ ਤੇ ਐਗਜ਼ਿਟ ਪੁਆਇੰਟ ਨੇ, ਉੱਥੇ ਵੀ ਅੱਜ ਵੀ ਨਾਕਾਬੰਦੀ ਅਸੀਂ ਇਸ ਥਾਂ ਤੋਂ ਇਲਾਵਾ ਵੀ ਕੀਤੀ ਹੋਈ ਹੈ ਤੇ ਅਸੀਂ ਰੀਸੈਂਟਲੀ ਵੀ FIR register ਕਰਕੇ ਹਟੇ ਹਾਂ। ਅਸੀਂ ਉਹਨਾਂ ਦੀ ਬਰਾਮਦਗੀ ਕੀਤੀ ਸੀਗੀ, ਨਸ਼ੀਲੀ ਗੋਲੀਆਂ ਜਿਹੜੀ ਟੋਹਾਣੇ ਸਾਈਡ ਤੋਂ ਆਈਆਂ ਸੀਗੀਆਂ, ਉਹ ਬੰਦਿਆਂ ਨੂੰ ਅਸੀਂ ਰਾਉਂਡ ਅਪ ਕਰਕੇ ਉਹਨਾਂ ਵੱਲੋਂ ਬਰਾਮਦਗੀ ਕਰਕੇ ਉਹਨਾਂ ਦੇ FIR register ਕੀਤੀ ਸੀ ਤੇ ਇਹ ਅੱਗੇ ਵੀ ਚੱਲਦਾ ਰਹੂਗਾ। ਸਾਡੇ ਵੱਲੋਂ ਕਾਸ ਆਪਰੇਸ਼ਨ ਵੀ ਚਲਾਏ ਜਾਂਦੇ ਆ। ਅਚਾਨਕ ਹੀ ਅਸੀਂ ਚੈਕਿੰਗ ਕਰਦੇ ਆ, ਦਿਨ ਨੂੰ ਵੀ ਕਰਦੇ ਆ, ਰਾਤ ਨੂੰ ਵੀ ਕਰਦੇ ਆ, ਅਰਲੀ ਮਾਰਨਿੰਗ ਕਰਦੇ ਆ। ਤਾਂ ਇਹ ਜਿਹੜਾ ਯੁੱਧ ਹੈ, ਇਹ ਇਸ ਲਈ ਹੈ ਵੀ ਪੰਜਾਬ ਦੇ ਵਿੱਚੋਂ ਅਸੀਂ ਇਸ ਨਸ਼ੇ ਦੀ ਜੜ੍ਹ ਨੂੰ ਹੀ ਖਤਮ ਕਰ ਦਈਏ ਤੇ ਇਹਦੇ 'ਚ ਪੁਲਿਸ ਕਾਮਯਾਬ ਜ਼ਰੂਰ ਹੋਏਗੀ।
ਪੰਜਾਬ ਹਰਿਆਣਾ ਬਾਰਡਰ ਦਾ ਏਰੀਆ ਪੈਂਦਾ ਸਰ ਇਹ, ਕੀ ਹਰਿਆਣਾ ਦੇ ਪ੍ਰਸ਼ਾਸਨ ਨਾਲ ਵੀ ਕੋਈ ਗੱਲਬਾਤ ਚੱਲ ਰਹੀ ਹੈ ਇਸ ਚੀਜ਼ ਨੂੰ ਲੈ ਕੇ ਕਿ ਨਸ਼ੇ ਨੂੰ ਖਤਮ ਕੀਤਾ ਜਾ ਸਕੇ?
ਬਿਲਕੁਲ ਜੀ, ਸਾਡੀ ਅੱਜ ਸਵੇਰੇ ਹੀ ਅਸੀਂ ਪਹਿਲਾਂ ਹੀ ਉਹਨਾਂ ਨਾਲ ਗੱਲ ਕਰਕੇ ਉਹਨਾਂ ਦੇ ਇਲਾਕੇ 'ਚ ਵੀ ਆਪਸ 'ਚ ਤਾਲਮੇਲ ਕਰਕੇ ਨਾਕਾਬੰਦੀ ਕਰਵਾਈ ਗਈ ਹੈ। ਸਾਡੇ ਵੱਲੋਂ ਦੋ ਸਾਡੇ ਬਾਰਡਰ ਦੇ ਪੁਆਇੰਟ ਬਣਦੇ ਨੇ, ਇੱਕ ਜਾਖਲ ਰੋਡ ਤੇ ਤੇ ਇੱਕ ਆਹ ਟੋਹਾਣਾ ਰੋਡ ਤੇ। ਦੋਨਾਂ 'ਚ ਅਸੀਂ ਆਪਸ 'ਚ ਤਾਲਮੇਲ ਕਰਕੇ ਆਪਣੀ ਨਾਕਾਬੰਦੀ ਕਰ ਰਹੇ।
ਜੋ ਵੀ ਇਸ ਸਮੇਂ ਜਿਹੜੇ ਡਰੱਗ ਡੀਲਰ ਇਹੋ ਜਿਹਾ ਕੰਮ ਕਰਦੇ ਨੇ, ਉਹਨਾਂ ਨੂੰ ਕੀ ਕਹੋਗੇ ਸਰ?
ਉਹਨਾਂ ਨੂੰ ਇਹ ਸੰਦੇਸ਼ਾ ਹੈ ਕਿ ਪੰਜਾਬ ਦੇ ਵਿੱਚ ਤਾਂ ਹੁਣ ਇਹਨਾਂ ਦਾ ਕੰਮ ਨਹੀਂ ਚੱਲਣਾ ਤੇ ਖਾਸ ਕਰ ਮੈਂ ਇਸ ਏਰੀਆ ਲਈ ਰਿਸਪੌਂਸੀਬਲ ਹਾਂ, ਤਾਂ ਇਸ ਏਰੀਆ 'ਚ ਤਾਂ ਵੜ ਕੇ ਦੇਖ ਨਾ ਲੈਣ। ਜੇ ਕੋਈ ਇਹੋ ਜਿਹਾ ਕੋਈ ਕੰਮ ਕਰ ਰਿਹਾ ਤਾਂ ਆਪਦਾ ਇਹ ਕੰਮ ਬੰਦ ਕਰ ਦੇਣ ਜਾਂ ਫਿਰ ਇਹ ਇਲਾਕਾ ਛੱਡ ਕੇ ਜਾਣ। Thank you.